ਅੱਜ ਤੋਂ 4 ਸਾਲ ਪਹਿਲਾਂ Simran narula ਤੇ Ishan Bagga ਦੀ ਇੰਗੇਜਮੈਂਟ ਹੋਈ ਸੀ, ਤਾਂ ਇੰਗੇਜਮੈਂਟ ਤੋਂ ਬਾਅਦ ਇਹਨਾਂ ਨੇ ਇੱਕ ਦੂਜੇ ਦੇ ਨਾਮ ਦੇ ਟੈਟੂ ਵੀ ਬਣਵਾਏ ਸੀਗੇ। Simran narula ਨੇ ਆਪਣੇ ਹੱਥ ਦੇ ਉੱਪਰ ਟੈਟੂ ਬਣਵਾਇਆ ਸੀ ਤੇ Ishan Bagga ਨੇ ਆਪਣੀ ਛਾਤੀ ਦੇ ਉੱਪਰ ਟੈਟੂ ਬਣਵਾਇਆ ਸੀਗਾ। ਤੇ ਉੱਥੇ ਹੀ ਤਕਰੀਬਨ 2 ਸਾਲਾਂ ਬਾਅਦ ਇੱਕ ਕਾਲ ਰਿਕਾਰਡਿੰਗ ਵਾਇਰਲ ਹੋਈ ਸੀਗੀ Ishan Bagga ਦੀ ਕਿਸੇ ਕੁੜੀ ਦੇ ਨਾਲ, ਜਿਸ ਦੇ ਵਿੱਚ ਉਹ ਕੁੜੀ ਨਾਲ ਗੱਲਾਂ ਬਾਤਾਂ ਕਰਦਾ ਹੁੰਦਾ ਗਾ ਤੇ ਜਿਸ ਤੋਂ ਬਾਅਦ ਇਹਨਾਂ ਦਾ ਬ੍ਰੇਕਅਪ ਹੋ ਗਿਆ ਸੀ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਅੱਜ ਤੋਂ ਤਕਰੀਬਨ ਸਾਲ ਡੇਢ ਸਾਲ ਪਹਿਲਾਂ Simran narula ਨੇ ਟੈਟੂ ਆ ਜਿਹੜਾ ਕਿ ਕਵਰ ਅਪ ਕਰਵਾ ਦਿੱਤਾ ਸੀ। Ishan Bagga ਦਾ ਨਾਮ ਜੋ ਲਿਖਵਾਇਆ ਸੀ ਉਸ ਦੇ ਉੱਪਰ ਇੱਕ ਗੁੱਡੇ ਜਿਹੀ ਦੀ ਫੋਟੋ ਬਣਵਾ ਦਿੱਤੀ ਸੀ। ਸੋ ਉੱਥੇ ਹੁਣ ਆਪਾਂ ਤੁਹਾਨੂੰ ਦੱਸ ਦਈਏ ਕਿ ਹੁਣੇ ਹੁਣੇ ਇੱਕ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ Ishan Bagga ਦੀ, ਜਿਹਦੇ ਵਿੱਚ Ishan Bagga ਨੇ ਵੀ ਜੋ ਸਿਮਰਨ ਦਾ ਟੈਟੂ ਬਣਵਾਇਆ ਸੀ ਉਸ ਨੂੰ ਕਵਰ ਅਪ ਕਰਵਾ ਦਿੱਤਾ। ਉਸ ਦੇ ਉੱਪਰ ਇੱਕ ਮਾਂ ਤੇ ਪੁੱਤ ਦੀ ਫੋਟੋ ਬਣਵਾਈ ਹੈ, ਜੋ ਸਕਰੀਨ ਉੱਪਰ ਚੱਲਦੀ ਤੁਸੀਂ ਦੇਖ ਸਕਦੇ ਹੋਗੇ। ਸੋ ਜਦੋਂ ਇਹਨਾਂ ਦਾ ਬ੍ਰੇਕਅਪ ਹੋਇਆ ਸੀ ਤਾਂ ਬਹੁਤ ਸਾਰੇ ਲੋਕ ਨੇ ਜਿਹੜੇ ਕਿ Ishan Bagga ਨੂੰ ਗਲਤ ਕਹਿੰਦੇ ਸੀ ਤੇ ਬਹੁਤ ਸਾਰੇ ਲੋਕ ਨੇ ਜਿਹੜੇ ਕਿ Simran narula ਨੂੰ ਗਲਤ ਕਹਿੰਦੇ ਪਏ ਸੀ, Ishan Bagga ਨੇ ਕਿਉਂਕਿ ਚੀਟ ਕੀਤਾ ਸੀ Simran narula ਨੂੰ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਬਾਕੀ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਰੱਬ ਰਾਖਾ।